ਤੁਸੀਂ Congress ਪਾਰਟੀ ਜੁਆਇਨ ਕਰਨ ਜਾ ਰਹੇ ਹੋ, ਕੀ ਸਹੀ ਗੱਲ ਹੈ ਇਹ?
ਮੈਂ ਡਿਸਾਈਡ ਕੀਤਾ ਕਿ ਜੋ ਮੁਲਕ ਦੀ ਹਾਲਤ ਹੈਗੀ ਹੈ, ਜਿੱਧਰ ਨੂੰ ਮੁਲਕ ਜਾ ਰਿਹਾ ਹੈਗਾ ਔਰ ਜਿੰਨਾ 24 ਦਾ Election ਇੰਪੋਰਟੈਂਟ ਹੈ, ਸਹੀ ਪਾਸੇ ਖੜਨਾ ਚਾਹੀਦਾ।
Congress ਪਾਰਟੀ ਡਾਕਟਰ ਸਾਹਿਬ ਟਿਕਟ ਦੇ ਰਹੀ ਆ ਲੋਕ ਸਭਾ ਦੀ, ਪਟਿਆਲਾ ਤੋਂ ਤੁਸੀਂ ਚੋਣ ਲੜੋਗੇ?
ਬਹੁਤ ਬਹੁਤ ਕਾਰਪੋਰੇਟ ਲੁੱਟ ਹੈ ਉਹਦੇ ਅਗੇਂਸਟ, ਜਿਹੜਾ ਧਰਮ ਦੇ ਨਾਂ ਤੇ ਜਿਹੜਾ ਵੋਟਾਂ ਦੀ ਜਿਹੜੀ ਕਤਾਰਬੰਦੀ ਹੋ ਰਹੀ ਹੈ ਉਹਦੇ ਅਗੇਂਸਟ ਇੰਡੀਆ ਅਲਾਇੰਸ ਤੇ ਖਾਸ ਤੌਰ ਤੇ Congress ਪਾਰਟੀ, ਖਾਸ ਤੌਰ ਤੇ ਰਾਹੁਲ ਗਾਂਧੀ ਜੋ ਇਹ ਆਈਡੀਆ ਲੈ ਕੇ ਆਏ ਨੇ।
ਲੋਕ ਇਹ ਵੀ ਸਵਾਲ ਕਰਨਗੇ ਕਿ ਡਾਕਟਰ ਗਾਂਧੀ ਨੂੰ ਅਸੀਂ 14 ਵਾਲੇ ਡਾਕਟਰ ਗਾਂਧੀ ਨੂੰ ਸਹੀ ਮੰਨੀਏ ਜਾਂ ਫਿਰ ਅੱਜ 24 ਵਾਲੇ ਡਾਕਟਰ ਗਾਂਧੀ ਨੂੰ ਸਹੀ ਮੰਨੀਏ?
14 'ਚ ਮੈਂ 14 ਦੇ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਸਪੋਰਟ ਵਾਸਤੇ ਮੈਂ ਦੋ ਵਾਰ ਪੰਜਾਬ ਦੇ ਲੋਕਾਂ ਕੋਲੋਂ ਤੇ ਭਾਰਤ ਦੇ ਲੋਕਾਂ ਕੋਲੋਂ ਮਾਫੀ ਮੰਗ ਚੁੱਕਿਆ।
ਡਾਕਟਰ ਸਾਹਿਬ, ਅਗਲੀ ਚੋਣ ਦੇ ਵਿੱਚ ਫਿਰ ਤੁਸੀਂ Congress ਨੂੰ ਮਾੜਾ ਕਹੋਗੇ?
ਨਹੀਂ, ਅਗਲੀ ਮੇਰੇ ਇਸ ਵਜੂਦ ਨੂੰ ਜੋ ਜਿਸ ਸਮੇਂ ਲੱਗੂਗਾ ਮੈਂ ਉਸ ਸਮੇਂ ਗੱਲ ਕਰ ਲੂੰਗਾ।
ਲੋਕਾਂ ਨੂੰ ਗੱਲ ਕਿਵੇਂ ਸਮਝਾਓਗੇ?
ਕੋਈ ਨਹੀਂ, ਲੋਕਾਂ ਨੂੰ ਸਮਝਾ ਲਾਂਗੇ ਲੋਕ।
ਮੈਂ ਤੁਹਾਨੂੰ ਇੰਟਰਵਿਊ ਦੇ ਵਿੱਚ ਸਵਾਲ ਕੀਤਾ ਸੀ ਕਿ ਤੁਸੀਂ Congress ਪਾਰਟੀ 'ਚ ਸ਼ਾਮਲ ਹੋਵੋਗੇ, ਤੁਸੀਂ ਚੋਣ ਲੜੋਗੇ, ਉਦੋਂ ਤੁਸੀਂ ਬਿਲਕੁਲ ਕੋਰੀ ਨਾ ਕੀਤੀ ਸੀ ਕਿ ਇੱਦਾਂ ਦਾ ਕੁਝ ਨਹੀਂ ਹੋਊਗਾ। ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ Dr. Dharmveer Gandhi, ਜਿਹੜੇ ਪਟਿਆਲਾ ਤੋਂ ਸਾਬਕਾ ਮੈਂਬਰ ਪਾਰਲੀਮੈਂਟ ਨੇ। ਡਾਕਟਰ ਸਾਹਿਬ ਮੇਰੇ ਨਾਲ ਇਸ ਵੇਲੇ ਲਾਈਨ ਦੇ ਉੱਪਰ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਤੁਸੀਂ Congress ਪਾਰਟੀ ਜੁਆਇਨ ਕਰਨ ਜਾ ਰਹੇ ਹੋ, ਕੀ ਸਹੀ ਗੱਲ ਹੈ ਇਹ?
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ। ਮੈਂ ਡਿਸਾਈਡ ਕੀਤਾ ਕਿ ਜੋ ਮੁਲਕ ਦੀ ਹਾਲਤ ਹੈਗੀ ਹੈ, ਜਿੱਧਰ ਨੂੰ ਮੁਲਕ ਜਾ ਰਿਹਾ ਹੈਗਾ ਔਰ ਜਿੰਨਾ 24 ਦਾ Election ਇੰਪੋਰਟੈਂਟ ਹੈ ਇੰਡੀਅਨ ਰਿਪਬਲਿਕ ਦੀ ਹਿਸਟਰੀ ਵਿੱਚ, ਉਹਦੇ 'ਚ ਮੈਨੂੰ ਜਿਹੜੀ on the right side of history, ਜਿਹੜਾ ਇਤਿਹਾਸ ਹੈਗਾ ਉਹਦੇ ਸਹੀ ਪਾਸੇ ਖੜਨਾ ਚਾਹੀਦਾ, ਨਾ ਕਿ ਗਲਤ ਪਾਸੇ ਖੜਨਾ ਚਾਹੀਦਾ। ਔਰ ਅੱਜ ਉਹ ਸਹੀ ਪਾਸਾ Congress ਔਰ ਇੰਡੀਆ ਅਲਾਇੰਸ ਹੈਗਾ।
ਜੀ, ਕੀ ਤੁਹਾਨੂੰ Congress ਪਾਰਟੀ ਡਾਕਟਰ ਸਾਹਿਬ ਟਿਕਟ ਦੇ ਰਹੀ ਆ ਲੋਕ ਸਭਾ ਦੀ, ਪਟਿਆਲਾ ਤੋਂ ਤੁਸੀਂ ਚੋਣ ਲੜੋਗੇ?
ਬਹੁਤ ਬਹੁਤ ਇਹ ਦੋਮ ਦਰਜੇ ਦਾ ਕੁਐਸਚਨ ਹੈਗਾ। ਕੋਈ ticket or no ticket, that's not the primary concern. Primary concern ਹੈ ਕਿ ਉਹਨਾਂ ਫੋਰਸਸ ਨਾਲ ਜੁੜਨਾ ਜਿਹੜੀਆਂ ਡੈਮੋਕ੍ਰੇਸੀ ਵਾਸਤੇ, ਜਿਹੜਾ ਮੁਲਕ ਦਾ ਸੈਕੂਲਰ ਫੈਬਰਿਕ ਹੈ ਉਹਦੇ ਵਾਸਤੇ, ਕਾਰਪੋਰੇਟ ਲੁੱਟ ਹੈ ਉਹਦੇ ਅਗੇਂਸਟ, ਜਿਹੜਾ ਧਰਮ ਦੇ ਨਾਂ ਤੇ ਜਿਹੜਾ ਵੋਟਾਂ ਦੀ ਜਿਹੜੀ ਕਤਾਰਬੰਦੀ ਹੋ ਰਹੀ ਹੈ ਉਹਦੇ ਅਗੇਂਸਟ, ਔਰ ਜੋ ਪੋਲੀਟੀਕਲ ਡਿਕਟੇਟਰਸ਼ਿਪ ਹੈ, ਜੋ ਕਾਰਪੋਰੇਟ ਲੁੱਟ ਹੈਗੀ ਉਹਦੇ ਅਗੇਂਸਟ ਜਿਹੜਾ ਹੈਗਾ ਇੰਡੀਆ ਅਲਾਇੰਸ ਤੇ ਖਾਸ ਤੌਰ ਤੇ Congress ਪਾਰਟੀ, ਖਾਸ ਤੌਰ ਤੇ ਰਾਹੁਲ ਗਾਂਧੀ ਜੋ ਇਹ ਆਈਡੀਆ ਲੈ ਕੇ ਆਏ ਨੇ ਤੇ ਉਹਦੇ ਵਾਸਤੇ ਕੰਮ ਕਰਨ ਦਾ, ਉਹਦੀ ਮਦਦ ਕਰਨ ਦਾ ਸਵਾਲ ਹੈ।
ਜੀ ਡਾਕਟਰ ਸਾਹਿਬ, ਲੋਕ ਇਹ ਵੀ ਸਵਾਲ ਕਰਨਗੇ ਕਿ ਡਾਕਟਰ ਗਾਂਧੀ ਨੂੰ ਅਸੀਂ 14 ਵਾਲੇ ਡਾਕਟਰ ਗਾਂਧੀ ਨੂੰ ਸਹੀ ਮੰਨੀਏ ਜਾਂ ਫਿਰ ਅੱਜ 24 ਵਾਲੇ ਡਾਕਟਰ ਗਾਂਧੀ ਨੂੰ ਸਹੀ ਮੰਨੀਏ? 14 ਦੇ ਵਿੱਚ ਇਹ ਗੱਲ ਸੀ।
14 ਤੇ 24 ਦੇ ਵਿਚਕਾਰ ਪੁਲਾਂ ਹੇਠੋਂ ਬਹੁਤ ਪਾਣੀ ਵਹਿ ਚੁੱਕਿਆ। ਹਿੰਦੁਸਤਾਨ ਇੱਕ ਪੂਰੀ ਟਰਨ ਲੈ ਚੁੱਕਿਆ ਹੈਗਾ। ਹੁਣ ਅਗਲੀ ਹੋਰ ਖਤਰਨਾਕ ਟਰਨ ਹਿੰਦੁਸਤਾਨ ਦੇ ਸਿਰ ਤੇ ਪਈ ਹੈ। 14 'ਚ ਮੈਂ 14 ਦੇ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਸਪੋਰਟ ਵਾਸਤੇ ਮੈਂ ਦੋ ਵਾਰ ਪੰਜਾਬ ਦੇ ਲੋਕਾਂ ਕੋਲੋਂ ਤੇ ਭਾਰਤ ਦੇ ਲੋਕਾਂ ਕੋਲੋਂ ਮਾਫੀ ਮੰਗ ਚੁੱਕਿਆ ਕਿ ਮੈਂ ਅਜਿਹੀ ਪਾਰਟੀ ਨੂੰ ਜਾਂ ਅਜਿਹੇ ਲੀਡਰ ਨੂੰ ਸਿਆਸੀ ਔਰਬਿਟ 'ਚ ਸਥਾਪਿਤ ਕਰਨ 'ਚ ਹਿੱਸਾ ਪਾ ਬੈਠਾ ਹੈਗਾ, ਜਿਹੜਾ ਕਿ ਮੁਲਕ ਵਾਸਤੇ ਤਬਾਹੀ ਲੈ ਕੇ ਆ ਰਿਹਾ ਹੈਗਾ। ਉਹਦੇ ਵਾਸਤੇ ਮੈਂ ਪਹਿਲਾਂ ਹੀ ਲੋਕਾਂ ਕੋਲੋਂ ਮਾਫੀ ਮੰਗ ਚੁੱਕਿਆ ਜੀ।
ਕੀ ਐ ਤਾਂ ਨਹੀਂ ਹੋਊਗਾ ਡਾਕਟਰ ਸਾਹਿਬ, ਅਗਲੀ ਚੋਣ ਦੇ ਵਿੱਚ ਫਿਰ ਤੁਸੀਂ ਕਾਂਗਰਸ ਨੂੰ ਮਾੜਾ ਕਹੋਗੇ?
ਨਹੀਂ, ਅਗਲੇ ਚੋਣ ਨਹੀਂ, ਇਹ ਨਹੀਂ ਕੁਐਸਚਨ। ਜੇ ਲੱਗੂਗਾ ਕੋਈ ਬਹੁਤ ਵੱਡਾ ਕੁਐਸਚਨ ਹੈ ਤਾਂ ਮੈਂ I am a person in myself. Gandhi can be part of Congress, it can be part of AAP, but he is one something in himself also. ਆਪ ਵੀ ਕੁਝ ਮੇਰਾ ਇੱਕ ਵਜੂਦ ਹੈ ਨਾ, ਮੇਰੇ ਇਸ ਵਜੂਦ ਨੂੰ ਜੋ ਜਿਸ ਸਮੇਂ ਲੱਗੂਗਾ ਮੈਂ ਉਸ ਸਮੇਂ ਗੱਲ ਕਰ ਲੂੰਗਾ।
ਯਾਨੀ ਕਿ ਡਾਕਟਰ ਗਾਂਧੀ ਪਾਰਟੀਆਂ ਨਹੀਂ ਬਦਲ ਰਹੇ, ਉਹ ਸਿਰਫ ਇੱਕ ਆਈਡੀਓਲੋਜੀ ਲੈ ਕੇ ਚੱਲ ਰਹੇ ਨੇ।
ਹਾਂ, ਤੁਸੀਂ ਬਿਲਕੁਲ ਸਹੀ ਨੁਕਤਾ ਫੜਿਆ।
ਤੇ ਲੋਕਾਂ ਨੂੰ ਗੱਲ ਕਿਵੇਂ ਸਮਝਾਓਗੇ?
ਕੋਈ ਨਹੀਂ, ਲੋਕਾਂ ਨੂੰ ਸਮਝਾ ਲਾਂਗੇ। ਲੋਕਾਂ ਨੂੰ ਲੋਕੀ ਰੋਜ਼ ਜੋ ਜ਼ਿੰਦਗੀ ਵਾਪਰਦਾ ਹੈ, ਜੋ ਮੁਲਕ 'ਚ ਵਾਪਰਦਾ, ਜੋ ਦੁਨੀਆ 'ਚ ਵਾਪਰਦਾ, ਜੋ ਉਹਨਾਂ ਲੋਕਾਂ ਦੇ ਨਾਲ ਆਪ ਰੋਜ਼ ਵਾਪਰਦਾ ਹੈਗਾ, ਇੱਕ ਸੈਕਸ਼ਨ ਨਾਲ ਨਹੀਂ, ਮੈਜੋਰਟੀ ਲੋਕਾਂ ਨਾਲ, ਲੋਕੀ ਉਹ ਤੋਂ ਆਪ ਪਿੰਡੇ ਤੇ ਹੰਢਾਉਂਦੇ ਹੈਗੇ ਆ and they will understand my position.
ਯਾਨੀ ਕਿ ਚੋਣ ਤਾਂ ਤੁਸੀਂ ਲੜੋਗੇ, ਕਾਂਗਰਸ ਪਾਰਟੀ ਤੁਹਾਨੂੰ ਪਟਿਆਲਾ ਤੋਂ ਟਿਕਟ ਦਊਗੀ।
I don't know, I don't know. News ਇਹ ਹੈ ਕਿ ਮੈਂ ਪਾਰਟੀ ਜੁਆਇਨ ਕਰ ਰਿਹਾ ਬਸ।
ਪ੍ਰਗਟ ਸਿੰਘ ਡਾਕਟਰ ਸਾਹਿਬ ਤੁਹਾਨੂੰ ਮਿਲੇ ਸੀ, ਟਿਕਟ ਲੈ ਕੇ ਆਏ ਸੀ।
ਠੀਕ ਆ, ਉਦੋਂ ਮੈਂ ਬਿਲਕੁਲ ਅਜੇ ਤਿਆਰ ਨਹੀਂ ਸੀਗਾ। Then after that ਮੈਂ ਹੌਲੀ ਹੌਲੀ, ਉਦੋਂ ਮੇਰੀ ਸਿਹਤ ਵੀ ਠੀਕ ਨਹੀਂ ਸੀਗੀ, then things improved.
ਤੁਸੀਂ ਮੈਂਟਲੀ ਤੌਰ ਤੇ ਫਿਰ ਕਿਵੇਂ ਤਿਆਰ ਕੀਤਾ? ਪਹਿਲਾਂ ਤੁਸੀਂ ਜਵਾਬ ਦੇ ਰਹੇ ਸੀ, ਅੱਜ ਤੁਸੀਂ, ਹਾਲਾਂਕਿ ਤੁਹਾਨੂੰ ਡਾਕਟਰ ਸਾਹਿਬ ਯਾਦ ਹੋਊਗਾ ਅੱਜ ਤੋਂ 2 ਸਾਲ ਪਹਿਲਾਂ ਜਦੋਂ ਤੁਸੀਂ ਭਾਰਤ ਜੋੜੋ ਯਾਤਰਾ ਦੇ ਵਿੱਚ ਸ਼ਾਮਲ ਹੋਏ ਸੀ, ਉਦੋਂ ਸਭ ਤੋਂ ਪਹਿਲਾਂ ਤੁਹਾਨੂੰ ਜਦੋਂ ਤੁਸੀਂ ਵਾਪਸ ਆਏ ਸੀ, ਉਸੇ ਦਿਨ ਮੈਂ ਤੁਹਾਨੂੰ ਇੰਟਰਵਿਊ ਦੇ ਵਿੱਚ ਸਵਾਲ ਕੀਤਾ ਸੀ ਕਿ ਤੁਸੀਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਵੋਗੇ, ਤੁਸੀਂ ਚੋਣ ਲੜੋਗੇ, ਉਦੋਂ ਤੁਸੀਂ ਬਿਲਕੁਲ ਕੋਰੀ ਨਾ ਕੀਤੀ ਸੀ ਕਿ ਇੱਦਾਂ ਦਾ ਕੁਝ ਨਹੀਂ ਹੋਊਗਾ।
ਈਵਨ 2 ਸਾਲ ਚ ਜਿੰਨਾ ਹਿੰਦੁਸਤਾਨ ਬਦਲਿਆ ਔਰ ਜੋ ਹਿੰਦੁਸਤਾਨ ਸਾਹਮਣੇ ਸਵਾਲ ਪੋਜ਼ ਹੋ ਗਏ ਔਰ ਜਿੱਦਣ ਨੂੰ ਪੋਲੀਟੀਕਲ ਡਿਕਟੇਟਰਸ਼ਿਪ ਔਰ ਜਿਹੜੀ ਏਜੰਡਾ ਜੋ ਸੈੱਟ ਕੀਤਾ ਜਾ ਰਿਹਾ ਭਾਜਪਾ ਵੱਲੋਂ, ਉਹ 2 ਸਾਲ ਦਾ ਅਰਸਾ ਵੀ ਬਹੁਤ ਹੈਗਾ।
ਜੀ ਬਿਲਕੁਲ।